ਸੰਨ ਦੋ ਹਜ਼ਾਰ ਉੱਨੀ ਦੇ ਵਿੱਚ ਜੇਮਸ ਦੀ ਜਿਹੜੀ ਡਿਊਟੀ ਆ ਉਹ ਹਵਾਈ ਦੇ ਵਿੱਚ ਲੱਗ ਜਾਂਦੀ ਹੈ। ਉਹ ਅਮਰੀਕਾ ਤੋਂ ਹਵਾਈ ਦੇ ਵਿੱਚ ਮੂਵ ਕਰਦੇ ਆ, ਨਵਾਂ ਘਰ ਲੈਂਦੇ, ਉੱਥੇ ਰਹਿਣਾ ਸ਼ੁਰੂ ਕਰਦੇ ਆ। ਉਹਨਾਂ ਦੀ ਜ਼ਿੰਦਗੀ ਬਹੁਤ ਸੋਹਣੀ ਚੱਲ ਰਹੀ ਸੀ, ਪਰ ਜਦੋਂ ਤੱਕ ਉਹਨਾਂ ਨੂੰ ਇਸ ਘਰ ਦਾ ਕਾਲਾ ਰਾਜ ਨਹੀਂ ਪਤਾ ਲੱਗਦਾ। ਉਹਨਾਂ ਦੇ ਨਾਲ ਇਸ ਤਰ੍ਹਾਂ ਦੇ ਇੰਸੀਡੈਂਟ ਹੁੰਦੇ ਨੇ ਕਿ ਤੁਸੀਂ ਸੁਣ ਕੇ ਵੀ ਵੀਡੀਓ ਦੇ ਦੌਰਾਨ ਖੌਫ ਖਾਓਗੇ। ਉਹਨਾਂ ਦੇ ਘਰ ਦੇ ਦਰਵਾਜ਼ੇ ਬਾਰ-ਬਾਰ ਵੱਜਦੇ ਨੇ, ਅਚਾਨਕ ਚੀਜ਼ਾਂ ਗਾਇਬ ਹੋ ਜਾਂਦੀਆਂ ਨੇ ਤੇ ਅਚਾਨਕ ਸਾਹਮਣੇ ਆ ਜਾਂਦੀਆਂ ਨੇ। ਅਤੇ ਅਖੀਰ ਦੇ ਵਿੱਚ ਵੀਡੀਓ ਦੇ ਇੱਕ ਬਹੁਤ ਹੀ ਵੱਡਾ ਟਵਿਸਟ ਤੁਹਾਡੇ ਸਾਹਮਣੇ ਆਊਗਾ, ਰਾਜ ਆ ਜਿਹੜੇ ਉਹ ਖੁੱਲਣਗੇ। ਸੋ ਵੀਡੀਓ ਨੂੰ ਪੂਰਾ ਦੇਖਿਓ। ਆਓ ਹੁਣ ਸ਼ੁਰੂ ਕਰਦੇ ਹਾਂ ਵੀਡੀਓ। ਮੈਂ ਜਸਪਾਲ ਸਿੰਘ ਜੱਸਾ ਘਨੌਰ, ਪਹਿਲਾਂ ਵੀ ਤੁਸੀਂ ਸਾਡੇ ਚੈਨਲ ਤੇ ਵੀਡੀਓ ਦੇਖ ਚੁੱਕੇ ਹੋ, ਉਮੀਦ ਕਰਦਾ ਇਹ ਵੀਡੀਓ ਨੂੰ ਵੀ ਪਸੰਦ ਕਰੋਗੇ। ਇਹ ਘਟਨਾ ਹੈ ਜੀ ਜੂਨ ਦੋ ਹਜ਼ਾਰ ਉੱਨੀ ਦੀ, ਪਰ ਇਹ ਤੋਂ ਪਹਿਲਾਂ ਮੈਂ ਤੁਹਾਨੂੰ ਬ੍ਰਿਟਨੀ ਤੇ ਜੇਮਸ ਦੇ ਜਿਹੜੇ ਜ਼ਿੰਦਗੀ ਬਾਰੇ ਕੁਝ ਗੱਲਾਂ ਦੱਸਦਾ। ਜੇਮਸ ਤੇ ਬ੍ਰਿਟਨੀ ਸਕੂਲ ਲਾਈਫ ਤੋਂ ਹੀ ਇੱਕ ਦੂਸਰੇ ਨੂੰ ਪਸੰਦ ਕਰਦੇ ਸੀ, ਪਰ ਜਦੋਂ ਸਕੂਲਿੰਗ ਪੂਰੀ ਹੁੰਦੀ ਹੈ ਤਾਂ ਉਹ ਇੱਕ ਦੂਜੇ ਨਾਲੋਂ ਅਲੱਗ ਹੋ ਜਾਂਦੇ ਆ। ਪੰਦਰਾਂ ਵੀਹ ਸਾਲ ਬਾਅਦ ਉਹ ਫਿਰ ਤੋਂ ਮਿਲਦੇ ਆ, ਕਿਉਂਕਿ ਉਦੋਂ ਹਾਲਾਤ ਵੀ ਕੁਝ ਇਸ ਤਰ੍ਹਾਂ ਦੇ ਸੀ ਕਿ ਉਹਨਾਂ ਨੂੰ ਇੱਕ ਦੂਸਰੇ ਦੇ ਨਾਲ ਜਿਹੜਾ ਲਗਾਓ ਵੀ ਪਹਿਲਾਂ ਤੋਂ ਸੀ, ਪਰ ਉਹਨਾਂ ਉਹ ਇੱਕ ਦੂਸਰੇ ਨੂੰ ਮਤਲਬ ਜ਼ਿੰਦਗੀ ਨੂੰ ਪੂਰਾ ਕਰਦੇ ਸੀ। ਜੇਮਸ ਜਿਸ ਦਾ ਕਿ ਤਲਾਕ ਹੋ ਚੁੱਕਿਆ ਸੀ ਅਤੇ ਉਸਦੇ ਦੋ ਬੱਚੇ ਸੀ, ਉਹਦੀ ਉਮਰ ਪੈਂਤੀ ਸਾਲ ਤੁਹਾਨੂੰ ਪਹਿਲਾਂ ਵੀ ਦੱਸਿਆ। ਬ੍ਰਿਟਨੀ ਜੋ ਕਿ ਹਲੇ ਅਨਮੈਰਿਡ ਸੀ, ਪਰ ਉਸ ਨੂੰ ਬੱਚਿਆਂ ਨਾਲ ਬਹੁਤ ਜ਼ਿਆਦਾ ਲਗਾਵ ਸੀ। ਉਹ ਦੋਵੇਂ ਜਲਦੀ ਹੀ ਵਿਆਹ ਕਰਵਾ ਲੈਂਦੇ ਨੇ। ਹਵਾਈ ਦੇ ਹੀ ਰਾਜਧਾਨੀ ਹੋਨੋਲੁਲੂ ਵਿੱਚ ਪਹੁੰਚਦੇ ਆ, ਜਿੱਥੇ ਜਾ ਕੇ ਉਹ ਇੱਕ ਘਰ ਲੈਂਦੇ ਆ। ਉਹਨਾਂ ਦਾ ਘਰ ਬਿਲਕੁਲ ਅਖੀਰ ਤੇ ਸੀ। ਹਵਾਈ ਦੇ ਜਿਹੜੇ ਘਰ ਨੇ ਹੋਨੋਲੁਲੂ ਦੇ ਵਿੱਚ, ਉਹ ਬਿਲਕੁਲ ਅਮਰੀਕਾ ਦੇ ਘਰਾਂ ਵਰਗੇ ਸੀ, ਉਹ ਡਿਜ਼ਾਈਨ ਉਸੇ ਤਰ੍ਹਾਂ ਦਾ ਸੀ। ਉਹ ਘਰ ਮਤਲਬ ਸੜਕ ਵਾਪਸ ਮੁੜਦੀ ਸੀ, ਉਹਦੇ ਬਿਲਕੁਲ ਐਂਡ ਤੇ ਉਹਨਾਂ ਦਾ ਘਰ ਸੀ। ਉਹ ਘਰ ਦੋ ਮੰਜ਼ਿਲਾ ਸੀਗਾ। ਉਹ ਬਹੁਤ ਹਸੀ ਖੁਸ਼ੀ ਉਸ ਘਰ ਦੇ ਵਿੱਚ ਪਹੁੰਚਦੇ ਆ, ਆਪਣਾ ਸਮਾਨ ਰੱਖਦੇ ਆ, ਤਾਂ ਇਸ ਤੱਕ ਸਭ ਕੁਝ ਸਹੀ ਚੱਲ ਰਿਹਾ ਹੁੰਦਾ ਹੈ। ਇੱਕ ਦਿਨ ਬ੍ਰਿਟਨੀ ਆ ਜਿਹੜੀ ਉਹ ਆਪਣੇ ਘਰ ਦੇ ਗੈਰੇਜ ਦੇ ਵਿੱਚ ਕੁਝ ਲੈਣ ਲਈ ਜਾਂਦੀ ਹੈ। ਕੁਝ ਦਿਨਾਂ ਬਾਅਦ ਹਲੇ ਉਹ ਉਹਨਾਂ ਨੂੰ ਉੱਥੇ ਆਇਆਂ ਨੂੰ ਕੁਝ ਕੁਝ ਹੀ ਦਿਨ ਹੋਏ ਸੀਗੇ, ਉਹਨਾਂ ਦਾ ਜਿਹੜਾ ਸਮਾਨ ਸੀ ਉਹ ਵੀ ਹਲੇ ਡੱਬਿਆਂ ਦੇ ਵਿੱਚ ਪੈਕ ਹੀ ਸੀ। ਬ੍ਰਿਟਨੀ ਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਤਾਂ ਉਹ ਗੈਰੇਜ ਦਾ ਲੌਕ ਖੋਲ੍ਹਦੀ ਹੈ ਤੇ ਉੱਥੇ ਜਾਂਦੀ ਹੈ, ਪਰ ਜਦੋਂ ਗੈਰੇਜ ਦੇ ਵਿੱਚ ਜਾਂਦੀ ਹੈ ਤਾਂ ਉਹਦੀਆਂ ਅੱਖਾਂ ਫਟੀਆਂ ਰਹਿ ਜਾਂਦੀਆਂ ਨੇ। ਉਹਨਾਂ ਦਾ ਜਿਹੜਾ ਸਮਾਨ ਸੀਗਾ ਉਹ ਸਾਰਾ ਬਿਖਰਿਆ ਪਿਆ ਸੀਗਾ। ਤਾਂ ਉਹ ਇੱਕੋ ਦਮ ਘਬਰਾ ਜਾਂਦੀ ਹੈ ਤੇ ਆਪਣੇ ਘਰ ਵਾਲੇ ਨੂੰ, ਜੇਮਸ ਨੂੰ ਆਵਾਜ਼ਾਂ ਮਾਰਦੀ ਹੈ। ਜੇਮਸ ਆਉਂਦਾ ਹੈ ਤੇ ਆ ਕੇ ਜਦੋਂ ਦੇਖਦੇ ਨੇ ਤਾਂ ਉਹਨਾਂ ਨੂੰ ਪਹਿਲਾਂ ਤਾਂ ਲੱਗਦਾ ਹੈ ਕਿ ਉਹਨਾਂ ਦੇ ਘਰ ਵਿੱਚ ਕੋਈ ਚੋਰੀ ਹੋ ਗਈ, ਪਰ ਜਦੋਂ ਉਹ ਸਮਾਨ ਚੈੱਕ ਕਰਦੇ ਆ ਤਾਂ ਜਿਹੜਾ ਉਹਨਾਂ ਦਾ ਕੀਮਤੀ ਸਮਾਨ ਸੀ ਉਹ ਧਰਤੀ ਦੇ ਉੱਤੇ ਮਤਲਬ ਸਾਈਡਾਂ ਦੇ ਉੱਤੇ ਰੱਖਿਆ ਪਿਆ ਸੀ। ਚਲੋ ਉਹਨਾਂ ਦੇ ਦਿਲ ਨੂੰ ਧਰਵਾਸਾ ਹੁੰਦਾ ਕਿ ਚੋਰੀ ਤਾਂ ਨਹੀਂ ਹੋਈ। ਚਲੋ ਫਿਰ ਉਹ ਸੋਚਦੇ ਆ ਕਿ ਉਹਨਾਂ ਦੇ ਬੱਚਿਆਂ ਨੇ ਜਿਹੜਾ ਇਹ ਖਿਲਾਰਾ ਪਾਤਾ। ਉਹ ਅੰਦਰ ਜਾਂਦੇ ਆ, ਜਾ ਕੇ ਆਪਣੇ ਬੱਚਿਆਂ ਨੂੰ ਪੁੱਛਦੇ ਆ, ਪਰ ਬੱਚੇ ਜਵਾਬ ਦੇ ਦਿੰਦੇ ਆ, ਮਨਾ ਕਰ ਦਿੰਦੇ ਆ ਕਿ ਅਸੀਂ ਤਾਂ ਉੱਥੇ ਗਏ ਹੀ ਨਹੀਂ। ਫਿਰ ਉਹਨਾਂ ਦਾ ਸ਼ੱਕ ਆਪਣੇ ਕੁੱਤੇ ਤੇ ਜਾਂਦਾ ਹੈ। ਉਹਨਾਂ ਨੇ ਹਵਾਈ ਦੇ ਵਿੱਚ ਆਉਣ ਤੋਂ ਕੁਝ ਦਿਨ ਪਹਿਲਾਂ ਹੀ ਇੱਕ ਕੁੱਤਾ ਲਿਆ ਸੀਗਾ, ਪਰ ਚਲੋ, ਇਹ ਗੱਲ ਆਈ ਗਈ ਹੋ ਜਾਂਦੀ ਹੈ। ਇਸ ਘਟਨਾ ਦੇ ਕੁਝ ਦਿਨਾਂ ਬਾਅਦ ਜਦੋਂ ਜੇਮਸ ਅਤੇ ਬੱਚੇ ਕਿਤੇ ਬਾਹਰ ਗਏ ਹੁੰਦੇ ਆ ਤੇ ਬ੍ਰਿਟਨੀ ਆਪਣੇ ਕਮਰੇ ਦੇ ਵਿੱਚ ਬੈਠੀ ਮੇਕਅਪ ਕਰ ਰਹੀ ਹੁੰਦੀ ਹੈ। YouTube ਤੇ ਅੱਗੇ ਉਹਨੇ ਵੀਡੀਓ ਲਾਈ ਹੁੰਦੀ ਹੈ ਟਿਊਟੋਰੀਅਲ ਵਾਸਤੇ ਤੇ ਉਹ ਤੋਂ ਮੇਕਅਪ ਕਰ ਰਹੀ ਹੁੰਦੀ ਹੈ, ਤਾਂ ਉਹਨਾਂ ਦੇ ਘਰ ਦਾ ਜਿਹੜਾ ਦਰਵਾਜ਼ਾ ਅਚਾਨਕ ਧਾੜ ਦੇਣੇ ਵੱਜਦਾ ਹੈ, ਖੁੱਲ੍ਹਦਾ ਹੈ ਤੇ ਬੰਦ ਹੁੰਦਾ ਹੈ। ਉਹ ਚੌਂਕ ਜਾਂਦੀ ਹੈ। ਹਲੇ ਉਹ ਜਿਹੜੀ ਪੁਰਾਣੀ ਘਟਨਾ ਸੀ ਗੈਰੇਜ ਵਾਲੀ, ਉਹ ਵੀ ਉਹਦੇ ਦਿਮਾਗ ਦੇ ਵਿੱਚ ਹੀ ਸੀ। ਉਹ ਮੇਕਅਪ ਛੱਡਦੀ ਹੈ ਤੇ ਉੱਤਰ ਕੇ ਨੀਚੇ ਆਉਂਦੀ ਹੈ। ਨੀਚੇ ਆ ਕੇ ਉਹ ਦੇਖਦੀ ਹੈ ਕਿ ਉਹਨਾਂ ਦਾ ਜਿਹੜਾ ਮੇਨ ਡੋਰ ਸੀ ਉਹ ਖੁੱਲ੍ਹਾ ਸੀਗਾ। ਉਹ ਸਾਰੇ ਘਰ ਦੇ ਵਿੱਚ ਚੱਕਰ ਲਾਉਂਦੀ ਹੈ। ਉਹਨੂੰ ਲੱਗਦਾ ਕਿ ਸ਼ਾਇਦ ਬੱਚੇ ਅਤੇ ਜੇਮਸ ਵਾਪਸ ਆ ਗਏ। ਉਹ ਸਾਰੇ ਘਰ ਵਿੱਚ ਚੱਕਰ ਲਾਉਂਦੀ ਹੈ, ਦੇਖਦੀ ਹੈ ਤਾਂ ਉੱਥੇ ਕੋਈ ਨਹੀਂ ਸੀ। ਉਹ ਦਰਵਾਜ਼ਾ ਬੰਦ ਕਰਦੀ ਹੈ, ਦੁਬਾਰਾ ਤੋਂ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ। ਪਰ ਫੇਰ ਤੋਂ ਇੱਕ ਵਾਰ ਉਹੀ ਆਵਾਜ਼ ਆਉਂਦੀ ਹੈ, ਤਾਂ ਉਹ ਫੇਰ ਤੋਂ ਜੇਮਸ ਅਤੇ ਬੱਚਿਆਂ ਨੂੰ ਆਵਾਜ਼ਾਂ ਮਾਰਨ ਲੱਗਦੀ ਹੈ। ਉਹਨੂੰ ਲੱਗਦਾ ਕਿ ਸ਼ਾਇਦ ਉਹ ਆਏ, ਪਰ ਉਹਨੂੰ ਕੋਈ ਵੀ ਜਵਾਬ ਨਹੀਂ ਮਿਲਦਾ। ਚਲੋ, ਉਹ ਜ਼ਿਆਦਾ ਗੌਰ ਨਹੀਂ ਕਰਦੀ, ਉਹਨੂੰ ਲੱਗਦਾ ਕਿ ਸ਼ਾਇਦ ਉਹ ਆਏ ਹੋਣਗੇ ਤੇ ਸਮਾਨ ਰੱਖ ਕੇ ਵਾਪਸ ਚਲੇ ਗਏ। ਉਹ ਤੋਂ ਬਾਅਦ ਉਹ ਆਪਣਾ ਮੇਕਅਪ ਕਰਦੀ ਹੈ ਤੇ ਉਹ ਵੀ ਘਰੋਂ ਬਾਹਰ ਚਲੀ ਜਾਂਦੀ ਹੈ। ਸ਼ਾਮ ਨੂੰ ਜਦੋਂ ਉਹ ਘਰ ਆਉਂਦੀ ਹੈ, ਉਦੋਂ ਤੱਕ ਬੱਚੇ ਤੇ ਜੇਮਸ ਵੀ ਘਰ ਆ ਚੁੱਕੇ ਸੀ। ਉਹ ਘਰ ਆ ਕੇ ਜੇਮਸ ਨਾਲ ਡਿਸਕਸ ਕਰਦੀ ਹੈ, ਗੱਲਬਾਤ ਕਰਦੀ ਹੈ ਕਿ ਪਹਿਲਾਂ ਉਹਨੂੰ ਪੁੱਛਦੀ ਹੈ ਕਿ ਤੁਸੀਂ ਘਰ ਆਏ ਸੀ, ਕੋਈ ਚੀਜ਼ ਰੱਖ ਕੇ ਗਏ ਹੋਵੋ ਜਾਂ ਦਰਵਾਜ਼ਾ ਖੋਲ੍ਹਿਆ ਹੋਵੇ, ਤਾਂ ਜੇਮਸ ਜਵਾਬ ਦੇ ਦਿੰਦਾ, ਮਨਾ ਕਰ ਦਿੰਦਾ ਹੈ ਕਿ ਨਹੀਂ, ਅਸੀਂ ਤਾਂ ਘਰ ਹੀ ਨਹੀਂ ਆਏ। ਤਾਂ ਬ੍ਰਿਟਨੀ ਉਹਨੂੰ ਦੱਸਦੀ ਹੈ ਕਿ ਇਸ ਤਰ੍ਹਾਂ ਮਤਲਬ ਕਿ ਘਰ ਦਾ ਦਰਵਾਜ਼ਾ, ਮਤਲਬ ਪਹਿਲਾਂ ਵੀ ਉਹਨਾਂ ਨਾਲ ਇੱਕ ਘਟਨਾ ਹੋ ਚੁੱਕੀ ਸੀ ਗੈਰੇਜ ਵਾਲੀ, ਤਾਂ ਇਸ ਵਾਰ ਵੀ ਉਹ ਜੇਮਸ ਨੂੰ ਦੱਸਦੀ ਹੈ ਕਿ ਉਹਨਾਂ ਦੇ ਜਿਹੜਾ ਘਰ ਦਾ ਦਰਵਾਜ਼ਾ ਸੀ ਉਹ ਇਸ ਤਰ੍ਹਾਂ ਖੁੱਲ੍ਹਾ ਸੀ। ਤਾਂ ਜੇਮਸ ਜਿਹੜਾ ਕਿ ਬਹੁਤਾ ਜ਼ਿਆਦਾ ਧਿਆਨ ਨਹੀਂ ਦਿੰਦਾ ਇਸ ਗੱਲ ਤੇ, ਉਹ ਸ਼ਾਂਤ ਜਿਹੇ ਸੁਭਾਅ ਦਾ ਬੰਦਾ ਸੀ, ਆਪਣੇ ਆਪ ਰਹਿਣ ਆਪਣੇ ਆਪ ਦੇ ਵਿੱਚ ਰਹਿਣ ਵਾਲਾ। ਉਹ ਉਹਨੂੰ ਸਮਝਾਉਂਦਾ ਕਿ ਨਹੀਂ, ਸ਼ਾਇਦ ਤੇਰੇ ਤੋਂ ਦਰਵਾਜ਼ਾ ਖੁੱਲ੍ਹਾ ਰਹਿ ਗਿਆ ਹੋਣਾ ਜਾਂ ਕੁਝ ਇਸ ਤਰ੍ਹਾਂ ਹੋ ਗਿਆ ਹੋਣਾ। ਪਰ ਬ੍ਰਿਟਨੀ ਉਹ ਨਾਲ ਬਹਿਸ ਕਰਨ ਲੱਗ ਜਾਂਦੀ ਹੈ ਕਿ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਈ। ਚਲੋ, ਉਹ ਬਹਿਸ ਕਰਦੇ ਕਰਦੇ ਸੌਂ ਜਾਂਦੇ ਆ। ਰਾਤ ਦੇ ਤਕਰੀਬਨ ਅੱਧੀ ਕੁ ਰਾਤ ਜਦੋਂ ਹੁੰਦੀ ਹੈ ਤਾਂ ਬ੍ਰਿਟਨੀ ਦੀ ਜਿਹੜੀ ਅੱਖ ਹੈ ਉਹ ਖੁੱਲ੍ਹ ਜਾਂਦੀ ਹੈ, ਤਾਂ ਉਹਨੂੰ ਰਾਤ ਨੂੰ ਵੀ ਉਹ ਜਿਹੜਾ ਦਰਵਾਜ਼ਾ ਸੀ ਉਸੇ ਤਰ੍ਹਾਂ ਖੜਕਦਾ ਸੁਣਾਈ ਦਿੰਦਾ ਹੈ। ਉਹ ਧਿਆਨ ਨਾਲ ਪਹਿਲਾਂ ਤਾਂ ਸੁਣਦੀ ਹੈ, ਚੰਗੀ ਤਰ੍ਹਾਂ ਕਨਸੈਂਟਰੇਟ ਕਰਕੇ ਸੁਣਦੀ ਹੈ ਕਿ ਕਿਤੇ ਉਹ ਇਹਦੇ ਮਨ ਦਾ ਵਹਿਮ ਤਾਂ ਨਹੀਂ, ਪਰ ਇਸ ਤਰ੍ਹਾਂ ਨਹੀਂ ਸੀ। ਉਹ ਦਰਵਾਜ਼ਾ ਵਾਰ-ਵਾਰ ਖੜਕ ਰਿਹਾ ਸੀ। ਉਹ ਆਪਣੇ ਕੋਲ ਪਏ ਜੇਮਸ ਨੂੰ ਜਗਾਉਂਦੀ ਹੈ। ਉਹ ਫੇਰ ਉੱਠ ਕੇ ਉਸ ਗੱਲ ਤੇ ਬ੍ਰਿਟਨੀ ਨੂੰ ਮਤਲਬ ਥੋੜ੍ਹਾ ਜਿਹਾ ਘੂਰਦਾ ਕਿ ਮੈਂ ਦਿਨੇ ਕੰਮਕਾਰ ਹੁੰਦਾ, ਥੱਕਿਆ ਹੋਇਆ, ਤੂੰ ਮੈਨੂੰ ਇੱਦਾਂ ਉਠਾਤਾ, ਇਹੋ ਜਿਹੀ ਕੋਈ ਗੱਲ ਨਹੀਂ, ਤੇਰੇ ਮਨ ਦਾ ਵਹਿਮ ਹੈ। ਇਹ ਬਹਿਸ ਕਰਦੇ ਕਰਦੇ ਜੇਮਸ ਜਿਹੜਾ ਉਹ ਫਿਰ ਤੋਂ ਪੈ ਜਾਂਦਾ ਹੈ। ਤਾਂ ਬ੍ਰਿਟਨੀ ਉੱਠਦੀ ਹੈ, ਉੱਠ ਕੇ ਉਹ ਚੈੱਕ ਕਰਨ ਲਈ ਆਪਣੇ ਫਸਟ ਫਲੋਰ ਤੋਂ ਨੀਚੇ ਆਉਂਦੀ ਹੈ ਤੇ ਜਦੋਂ ਉਹ ਥੱਲੇ ਆ ਕੇ ਦੇਖਦੀ ਹੈ ਕਿ ਉਹਨਾਂ ਦਾ ਮੇਨ ਗੇਟ ਸੀ ਜਿਹੜਾ ਉਹ ਖੁੱਲ੍ਹਾ ਪਿਆ ਸੀ। ਉਹਨੂੰ ਲੱਗਦਾ ਕਿ ਸ਼ਾਇਦ ਇਹ ਬੱਚਿਆਂ ਦਾ ਕੰਮ ਹੈ। ਫਿਰ ਤੋਂ ਉਹ ਜਦੋਂ ਉੱਪਰ ਆਉਂਦੀ ਹੈ ਤੇ ਬੱਚਿਆਂ ਦੇ ਕਮਰੇ ਨੂੰ ਦੇਖਦੀ ਹੈ ਤਾਂ ਬੱਚੇ ਆਰਾਮ ਨਾਲ ਸੁੱਤੇ ਪਏ ਸੀ। ਤਾਂ ਉਹ ਆ ਕੇ ਜੇਮਸ ਨੂੰ ਫਿਰ ਤੋਂ ਉਠਾਉਂਦੀ ਹੈ ਤੇ ਪੁੱਛਦੀ ਹੈ ਕਿ ਉਹਨੇ ਉਹ ਜਿਹੜਾ ਦਰਵਾਜ਼ਾ ਸੀ ਉਹ ਬੰਦ ਕੀਤਾ ਸੀ ਚੰਗੀ ਤਰ੍ਹਾਂ। ਤਾਂ ਜੇਮਸ ਕਹਿੰਦਾ ਕਿ ਹਾਂ, ਉਸਨੇ ਤਾਂ ਦਰਵਾਜ਼ਾ ਬੰਦ ਕੀਤਾ ਸੀ। ਤਾਂ ਬ੍ਰਿਟਨੀ ਉਹਨੂੰ ਦੱਸਦੀ ਹੈ ਕਿ ਜਿਹੜਾ ਦਰਵਾਜ਼ਾ ਸੀ, ਮੇਨ ਗੇਟ ਸੀ ਉਹਨਾਂ ਦਾ, ਉਹ ਖੁੱਲ੍ਹਾ ਸੀਗਾ। ਤਾਂ ਜੇਮਸ ਇਹ ਗੱਲ ਤੇ ਫਿਰ ਤੋਂ ਕੋਈ ਰਿਐਕਟ ਨਹੀਂ ਕਰਦਾ ਜ਼ਿਆਦਾ। ਉਹ ਕਹਿੰਦਾ ਕਿ ਸ਼ਾਇਦ ਇਹ ਹਵਾ ਨਾਲ ਖੁੱਲ੍ਹ ਗਿਆ ਹੋਣਾ। ਹਲੇ ਉਹ ਗੱਲਾਂ ਹੀ ਕਰ ਰਹੇ ਸੀ ਕਿ ਉਹਨਾਂ ਦਾ ਜਿਹੜਾ ਪਿੱਛੇ ਦਾ ਦਰਵਾਜ਼ਾ ਸੀ ਉਹ ਬਹੁਤ ਹੀ ਜ਼ੋਰ ਦੀ ਖੁੱਲ੍ਹਦਾ ਹੈਗਾ ਤੇ ਬੰਦ ਹੋ ਜਾਂਦਾ ਹੈ। ਜੇਮਸ ਚੌਂਕ ਜਾਂਦਾ ਹੈ। ਜੇਮਸ ਜਿਹੜਾ ਕਿ ਹੁਣ ਤੱਕ ਇਹਨਾਂ ਗੱਲਾਂ ਨੂੰ ਇਗਨੋਰ ਕਰ ਰਿਹਾ ਸੀ ਤੇ ਹਲਕੇ ਚ ਲੈ ਰਿਹਾ ਸੀ, ਉਹ ਵੀ ਚੁਕੰਨਾ ਹੋ ਜਾਂਦਾ ਹੈ। ਜੇਮਸ ਉੱਠਦਾ, ਭੱਜ ਕੇ ਦੇਖਦਾ ਹੈ ਤਾਂ ਉਹਨੂੰ ਕੋਈ ਵੀ ਦਿਖਾਈ ਨਹੀਂ ਦਿੰਦਾ, ਪਰ ਜਿਹੜਾ ਪਿੱਛੇ ਦਾ ਦਰਵਾਜ਼ਾ ਸੀ ਉਹਨਾਂ ਦੇ ਘਰ ਦਾ ਉਹ ਖੁੱਲ੍ਹਾ ਸੀ। ਜੇਮਸ ਉਸ ਨੂੰ ਬੰਦ ਕਰ ਦਿੰਦਾ ਹੈ ਤੇ ਉੱਪਰ ਆ ਕੇ ਫਿਰ ਤੋਂ ਉਹ ਇਹ ਗੱਲ ਨੂੰ ਕੋਈ ਜ਼ਿਆਦਾ ਤਵੱਜੋ ਨਹੀਂ ਦਿੰਦਾ ਤੇ ਉਹ ਬ੍ਰਿਟਨੀ ਨੂੰ ਕਹਿੰਦਾ ਕਿ ਉਹ ਸੌਂ ਜਾਵੇ, ਕਿ ਸ਼ਾਇਦ ਇਹ ਹਵਾ ਨਾਲ ਖੁੱਲ੍ਹ ਗਿਆ ਹੋਊਗਾ ਜਾਂ ਵੈਸੇ ਹੀ ਖੁੱਲ੍ਹਾ ਰਹਿ ਗਿਆ ਹੋਣਾ। ਉਹ ਇਹਦੇ ਲਈ ਬ੍ਰਿਟਨੀ ਨੂੰ ਵੀ ਕੋਸਦਾ ਹੈ ਕਿ ਸ਼ਾਇਦ ਇਹ ਤੇਰੇ ਤੋਂ ਖੁੱਲ੍ਹਾ ਰਹਿ ਗਿਆ, ਪਰ ਉਹ ਉਹ ਫਿਰ ਤੋਂ ਬਹਿਸ ਕਰਦੀ ਹੈ ਤੇ ਲੜਦੀ ਹੈ ਕਿ ਉਹ ਇੰਨਾ ਲਾਪਰਵਾਹ ਕਿਵੇਂ ਹੋ ਸਕਦਾ, ਇੰਨਾ ਕੁਝ ਉਹਨਾਂ ਦੇ ਘਰ ਦੇ ਵਿੱਚ ਹੋ ਰਿਹਾ ਹੈ। ਚਲੋ ਉਹ ਰਾਤ ਨੂੰ ਸੌਂ ਜਾਂਦੇ ਹੈ ਤੇ ਇਹ ਗੱਲ ਗਈ ਆਈ ਹੋ ਜਾਂਦੀ ਹੈ। ਪਰ ਜੇਮਸ ਦੀ ਜਿਹੜੀ ਇਹ ਲਾਪਰਵਾਹੀ ਸੀ ਇਹ ਕੁਝ ਦਿਨਾਂ ਦੀ ਹੀ ਸੀ, ਕਿਉਂਕਿ ਕੁਝ ਦਿਨ ਬਾਅਦ ਜਦੋਂ ਬ੍ਰਿਟਨੀ ਅਤੇ ਬੱਚੇ ਇੱਕ ਦਿਨ ਘਰ ਦੇ ਵਿੱਚ ਨਹੀਂ ਸੀ, ਗਰਮੀ ਦਾ ਦਿਨ ਸੀ, ਤਾਂ ਜੇਮਸ ਜਿਹੜਾ ਕਿ ਪਿਆਨੋ ਵਜਾਉਣ ਦਾ ਵੀ ਸ਼ੌਂਕ ਰੱਖਦਾ ਸੀ, ਉਹ ਆਪਣੇ ਲਿਵਿੰਗ ਰੂਮ ਦੇ ਵਿੱਚ ਆਉਂਦਾ, ਹਾਲ ਦੇ ਵਿੱਚ ਆਉਂਦਾ, ਆ ਕੇ ਉਹ ਪਿਆਨੋ ਵਜਾਉਣ ਲੱਗ ਜਾਂਦਾ ਹੈ। ਉਹ ਤਾਂ ਪਿਆਨੋ ਵਜਾਉਣ ਦਾ ਮਨ ਸੀ। ਤਾਂ ਉਹ ਕੁਝ ਸਮੇਂ ਬਾਅਦ ਉਹ ਦੇਖਦਾ ਕਿ ਜਿਹੜੀ ਇੱਕ ਸਾਈਡ ਦੀ ਵਿੰਡੋ ਸੀ ਉਹਨੂੰ ਲੱਗਿਆ ਕਿ ਉਹਨੂੰ ਕੋਈ ਦੇਖ ਰਿਹਾ ਉਸ ਵਿੰਡੋ ਵਿੱਚ ਦੀ। ਉਹ ਚੌਂਕ ਜਾਂਦਾ ਹੈ। ਉਹਦੀ ਵਿੰਡੋ ਦੇ ਪਰਦੇ ਲੱਗੇ ਹੋਏ ਸੀ ਤਾਂ ਉਹਦੇ ਵਿੱਚ ਦੀ ਉਹਨੂੰ ਇੱਕ ਸਾਇਆ ਹੀ ਦਿਖਾਈ ਦਿੰਦਾ ਹੈ। ਉਹ ਉੱਠ ਕੇ ਜਦੋਂ ਦੇਖਣ ਜਾਂਦਾ ਹੈ ਤਾਂ ਉਹ ਉੱਥੋਂ ਚਲਿਆ ਜਾਂਦਾ ਹੈ। ਉਹ ਦੁਬਾਰਾ ਦੂਸਰੀ ਵਿੰਡੋ ਰਾਹੀਂ ਦੇਖਦਾ ਹੈ ਤਾਂ ਉਹਨੂੰ ਫਿਰ ਵੀ ਕੁਝ ਨਹੀਂ ਦਿਖਦਾ। ਫਿਰ ਉਹ ਬਾਹਰ ਜਾ ਕੇ ਘਰ ਦੇ ਆਲੇ ਦੁਆਲੇ ਦੇਖਦਾ ਤਾਂ ਉਹਨੂੰ ਕਿਤੇ ਵੀ ਕੁਝ ਵੀ ਦਿਖਾਈ ਨਹੀਂ ਦਿੰਦਾ। ਤਾਂ ਉਹ ਸੋਚਦਾ ਹੈ ਕਿ ਸ਼ਾਇਦ ਇਹ ਉਹਨਾਂ ਦਾ ਕੋਈ ਗਵਾਂਢੀ ਹੋ ਸਕਦਾ ਹੈ ਜਿਹੜਾ ਕਿ ਉਹਨੂੰ ਪਿਆਨੋ ਵਜਾਉਂਦੇ ਨੂੰ ਦੇਖ ਰਿਹਾ ਹੋਵੇਗਾ, ਕਿ ਜਦੋਂ ਉਹਦੀ ਨਿਗਾਹ ਉਹਨਾਂ ਤੇ ਪਈ ਜੇਮਸ ਦੀ ਤਾਂ ਉਹ ਉੱਥੋਂ ਭੱਜ ਗਿਆ। ਇਸ ਘਟਨਾ ਤੋਂ ਕੁਝ ਦਿਨ ਬਾਅਦ ਉਹ ਥੀਏਟਰ ਵਿੱਚ ਮੂਵੀ ਦੇਖਣ ਦਾ ਪਲਾਨ ਬਣਾਉਂਦੇ ਨੇ। ਉਹ ਸਾਰੇ ਤਿਆਰ ਹੋ ਕੇ ਨੀਚੇ ਆਉਂਦੇ ਹੈ ਤਾਂ ਬ੍ਰਿਟਨੀ ਸੋਚਦੀ ਹੈ ਕਿ ਠੰਡ ਰਾਤ ਨੂੰ ਜ਼ਿਆਦਾ ਹੋ ਜਾਂਦੀ ਹੈ ਤੇ ਬੱਚੇ ਨਾਲ ਨੇ, ਤਾਂ ਉਹ ਸੋਚਦੇ ਵੀ ਕੰਬਲ ਇੱਕ ਨਾਲ ਜਿਹੜਾ ਉਹ ਕੈਰੀ ਕਰ ਲਿਆ ਜਾਵੇ। ਉਹ ਉਹਨਾਂ ਨੂੰ ਉੱਥੇ ਰੋਕ ਕੇ ਪੂਰੇ ਲਿਵਿੰਗ ਰੂਮ ਦੇ ਵਿੱਚ, ਆਪਣੇ ਹਾਲ ਦੇ ਵਿੱਚ ਕੰਬਲ ਦੇਖਦੀ ਹੈ, ਪਰ ਉਹਨੂੰ ਕਿਤੇ ਨਹੀਂ ਮਿਲਦਾ। ਉਹ ਬੱਚਿਆਂ ਨੂੰ ਪੁੱਛਦੀ ਹੈ ਕਿ ਉਹਨਾਂ ਨੇ ਕੰਬਲ ਦੇਖਿਆ, ਪਰ ਉਹ ਕਹਿੰਦੇ ਨੇ ਨਹੀਂ। ਜੇਮਸ ਵੀ ਮਨਾ ਕਰ ਦਿੰਦਾ ਤੇ ਉਹਦੇ ਨਾਲ ਕੰਬਲ ਲੱਭਾਉਣ ਲੱਗ ਲੱਗ ਜਾਂਦੇ ਆ। ਕੰਬਲ ਕਿਤੇ ਨਹੀਂ ਮਿਲਦਾ ਉਹਨਾਂ ਨੂੰ। ਉਹ ਇਸੇ ਤਰ੍ਹਾਂ ਹੀ ਮੂਵੀ ਦੇਖਣ ਚਲੇ ਜਾਂਦੇ ਆ।
ਜਦੋਂ ਉਹ ਵਾਪਸ ਆਉਂਦੇ ਹੈ ਤਾਂ ਜਿਹੜਾ ਖੌਫ ਦੀ ਸ਼ੁਰੂਆਤ ਹੈ ਉਹ ਹੋਣ ਵਾਲੀ ਸੀ। ਇੱਥੋਂ ਜਿਹੜੀ ਕਹਾਣੀ ਉਹ ਸਾਰੀ ਬਦਲ ਜਾਂਦੀ ਹੈ। ਜਿਹੜੇ ਜੇਮਸ ਦੇ ਸ਼ੱਕ ਸ਼ੰਕੇ ਨੇ ਜਾਂ ਬ੍ਰਿਟਨੀ ਦਾ ਡਰ ਸੀ, ਉਹ ਉਹਨਾਂ ਦੇ ਸਾਹਮਣੇ ਆ ਜਾਂਦਾ। ਜਦੋਂ ਹੀ ਉਹ ਦਰਵਾਜ਼ਾ ਖੋਲ੍ਹਦੇ ਹੈ ਤਾਂ ਜਿਹੜਾ ਕੰਬਲ ਉਹ ਲੱਭ ਰਹੇ ਸੀ, ਉਹ ਬਿਲਕੁਲ ਸਾਹਮਣੇ ਸੋਫੇ ਦੇ ਉੱਪਰ ਬਿਲਕੁਲ ਚੰਗੀ ਤਰ੍ਹਾਂ ਤਹਿ ਲਾ ਕੇ ਰੱਖਿਆ ਪਿਆ ਸੀ। ਉਹ ਬਹੁਤ ਹੀ ਜ਼ਿਆਦਾ ਚੌਂਕ ਜਾਂਦੇ ਆ, ਡਰ ਜਾਂਦੇ ਆ। ਉਹ ਇੱਕ ਝੂਠਾ ਜਿਹਾ ਹੌਸਲਾ ਲਈ ਪਰ ਫਿਰ ਵੀ ਬੱਚਿਆਂ ਨੂੰ ਸਾਂਭਦੇ ਆ ਤੇ ਕੁਝ ਦਿਨ ਇਸੇ ਤਰ੍ਹਾਂ ਹੀ ਰਹਿੰਦੇ ਆ। ਉਹ ਜਿਹੜੀਆਂ ਲਗਾਤਾਰ ਆਵਾਜ਼ਾਂ ਨੇ ਦਰਵਾਜ਼ੇ ਖੁੱਲ੍ਹਣ ਦੀਆਂ ਤੇ ਬੰਦ ਹੋਣ ਦੀਆਂ ਆਉਂਦੀਆਂ ਰਹਿੰਦੀਆਂ ਨੇ। ਉਹਨਾਂ ਦਾ ਕੁੱਤਾ ਸੀ ਜਿਹੜਾ, ਉਹ ਰਾਤ ਨੂੰ ਬਿਨਾਂ ਗੱਲੋਂ ਹੀ ਭੌਂਕਦਾ ਰਹਿੰਦਾ ਸੀ ਕਿਸੇ ਨੂੰ ਦੇਖ ਕੇ। ਉਹ ਬਹੁਤ ਜ਼ਿਆਦਾ ਡਰੇ ਹੋਏ ਸੀ। ਤਾਂ ਉਹ ਇੱਕ ਦਿਨ ਸੋਚਦੇ ਆ ਕਿ ਉਹ ਕਿਉਂ ਨਾ ਕੁਝ ਸਮੇਂ ਲਈ ਵਾਪਸ ਆਪਣੇ ਅਮਰੀਕਾ ਵਾਲੇ ਘਰ ਚਲੇ ਜਾਣ। ਤਾਂ ਉਹ ਇੱਕ ਦਿਨ ਆਪਣੇ ਟਿਕਟਾਂ ਲੈਂਦੇ ਆ ਤੇ ਹਵਾਈ ਯਾਤਰਾ ਰਾਹੀਂ ਅਮਰੀਕਾ ਚਲੇ ਜਾਂਦੇ ਆ। ਕੁਝ ਦਿਨ ਉਹ ਉੱਥੇ ਬਿਤਾਉਂਦੇ ਆ। ਉਸ ਤੋਂ ਬਾਅਦ ਉਹ ਵਾਪਸ ਹਵਾਈ ਜਾਣ ਲਈ ਤਿਆਰ ਹੋ ਜਾਂਦੇ ਆ। ਵੀਹ ਸਤੰਬਰ ਵਾਲੇ ਦਿਨ ਉਹ ਵਾਪਸ ਹਵਾਈ ਆਉਂਦੇ ਆ। ਏਅਰਪੋਰਟ ਤੋਂ ਗੱਡੀ ਨਾਲ ਗੱਡੀ ਰਾਹੀਂ ਆਪਣੇ ਘਰ ਆ ਹੀ ਰਹੇ ਹੁੰਦੇ ਤੇ ਘਰ ਤੋਂ ਕੁਝ ਪਿੱਛੇ ਹੁੰਦੇ ਆ, ਪਰ ਜਿਹੜਾ ਉਹ ਸੋਚ ਰਹੇ ਸੀ ਕਿ ਡਰ ਉਹਨਾਂ ਦਾ ਪਿੱਛਾ ਛੱਡ ਦੇਵੇਗਾ, ਉਹ ਜਿਹੜੀਆਂ ਘਟਨਾਵਾਂ ਹੋ ਰਹੀਆਂ ਸੀ ਉਹ ਸ਼ਾਇਦ ਬੰਦ ਹੋ ਜਾਣਗੀਆਂ, ਪਰ ਇਹੋ ਜਿਹਾ ਕੁਝ ਵੀ ਨਹੀਂ ਸੀ। ਉਹਨਾਂ ਦਾ ਡਰ ਫਿਰ ਤੋਂ ਉਹਨਾਂ ਦੇ ਸਾਹਮਣੇ ਖੜਾ ਸੀ। ਜਿਹੜੀ ਜੇਮਸ ਦੀ ਬਾਈਕ ਸੀ, ਮੋਟਰਸਾਈਕਲ ਸੀ, ਜੋ ਉਹਨੂੰ ਸਭ ਤੋਂ ਜ਼ਿਆਦਾ ਪਸੰਦ ਸੀ, ਉਹ ਉਹਨਾਂ ਦੇ ਘਰ ਦੇ ਸਾਹਮਣੇ ਸੜਕ ਦੇ ਉੱਪਰ ਸਿੱਟਿਆ ਪਿਆ ਸੀ। ਦੋਵੇਂ ਦੇਖ ਕੇ ਚੌਂਕ ਜਾਂਦੇ ਆ। ਤਾਂ ਬ੍ਰਿਟਨੀ ਜੇਮਸ ਨੂੰ ਪੁੱਛਦੀ ਹੈ ਕਿ ਕੀ ਉਹਨੇ ਉਹ ਬਾਈਕ ਕਿਤੇ ਜਾਣ ਲਈ ਕੱਢੀ ਸੀ ਅਤੇ ਫਿਰ ਤੋਂ ਗੈਰੇਜ ਚਲਾਈ ਸੀ? ਤਾਂ ਜੇਮਸ ਮਨਾ ਕਰ ਦਿੰਦਾ ਕਿ ਨਹੀਂ, ਉਹਨੇ ਤਾਂ ਉਹ ਬਾਈਕ ਨੂੰ ਕਿਤੇ ਲੈ ਕੇ ਨਹੀਂ ਗਿਆ। ਚਲੋ ਉਹਨਾਂ ਨੂੰ ਸਮਝ ਗਏ ਸੀ, ਉਹ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਘਰ ਦੇ ਵਿੱਚ ਜਾ ਕੇ ਉਹਨਾਂ ਨੂੰ ਬਹੁਤ ਕੁਝ ਦਾ ਬਹੁਤ ਬਹੁਤ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਹ ਜਦੋਂ ਜੇਮਸ ਘਰ ਦੇ ਗੈਰੇਜ ਦੇ ਅੱਗੇ ਜਾ ਕੇ ਆਪਣੀ ਕਾਰ ਰੋਕਦਾ ਹੈ, ਗੈਰੇਜ ਦਾ ਬਟਨ ਦੱਬਦਾ, ਤੁਸੀਂ ਸ਼ਾਇਦ ਦੇਖਿਆ ਹੋਵੇ ਜਿਹੜੇ ਗੈਰੇਜ ਹੁੰਦੇ ਨੇ ਬਾਹਰ ਉਹ ਆਪਣੇ ਆਪ ਆਟੋਮੈਟਿਕ ਹੁੰਦੇ ਉੱਪਰ ਜਾਂਦੇ ਆ। ਤਾਂ ਜਿਹੜਾ ਗੈਰੇਜ ਦਾ ਜਿਹੜਾ ਸ਼ਟਰ ਸੀ, ਜਦੋਂ ਉਹ ਉਹਨਾਂ ਦੀਆਂ ਅੱਖਾਂ ਦੇ ਲੈਵਲ 'ਤੇ ਆਉਂਦਾ ਹੈ, ਅੰਦਰ ਦੇਖ ਰਿਹਾ ਤਾਂ ਉਹ ਦੇਖ ਕੇ ਅੱਖਾਂ ਫਟੀਆਂ ਰਹਿ ਜਾਂਦੀਆਂ ਨੇ। ਜਿਹੜਾ ਉਹਨਾਂ ਦਾ ਸਮਾਨ ਸੀਗਾ ਗੈਰੇਜ ਦੇ ਵਿੱਚ ਪਿਆ ਸੀ, ਉਹ ਸਾਰਾ ਖਿਲਰਿਆ ਪਿਆ ਸੀ। ਐਂ ਲੱਗਦਾ ਸੀ ਜਿਵੇਂ ਕਿਸੇ ਨੇ ਖੌਰੂ ਪਾ ਦਿੱਤਾ ਹੋਵੇ, ਸਾਰਾ ਤਹਿਸ ਨਹਿਸ ਕੀਤਾ ਪਿਆ ਸੀ। ਜੇਮਸ ਇਹ ਦੇਖ ਕੇ ਬ੍ਰਿਟਨੀ ਅਤੇ ਬੱਚਿਆਂ ਨੂੰ ਕਾਰ ਵਿੱਚ ਰਹਿਣ ਲਈ ਕਹਿੰਦਾ ਹੈ। ਉਹ ਘਰ ਦੇ ਪਿੱਛੇ ਜਾਂਦਾ ਹੈ ਤੇ ਇੱਕ ਹਥੌੜਾ ਲੈ ਆਉਂਦਾ ਹੈ ਆਪਣੀ ਸੇਫਟੀ ਲਈ। ਉਹ ਤੋਂ ਬਾਅਦ ਉਹ ਘਰ ਦੇ ਅੰਦਰ ਜਾਂਦਾ ਹੈ। ਅੰਦਰ ਜਾ ਕੇ ਉਹ ਸਭ ਤੋਂ ਪਹਿਲਾਂ ਤਾਂ ਹਾਲ ਜਿਹੜਾ ਲਿਵਿੰਗ ਰੂਮ ਸੀ ਉਹ ਦੇਖਦਾ ਹੈ। ਉਹਦੇ ਵਿੱਚ ਉਹਨਾਂ ਦਾ ਸਮਾਨ ਇਸ ਤਰ੍ਹਾਂ ਟਿਕਾਇਆ ਹੋਇਆ ਸੀ ਜਿਵੇਂ ਉਹਨੂੰ ਵੇਚਣ ਦੀ ਤਿਆਰੀ ਹੋਵੇ। ਉਸ ਤੋਂ ਬਾਅਦ ਉਹ ਸੈਕਿੰਡ ਫਲੋਰ 'ਤੇ ਜਾਂਦਾ ਹੈ ਅਤੇ ਦੇਖਦਾ ਹੈ ਕਿ ਉਹਨਾਂ ਦੇ ਕੰਮ ਘਰ ਦੇ ਵਿੱਚ ਕੁਝ ਦਵਾਈਆਂ ਸੀ ਜਿਹੜੀਆਂ ਫਸਟ ਫਲੋਰ 'ਤੇ, ਸੋਰੀ, ਉਹ ਦਵਾਈਆਂ ਸੀ ਜਿਹੜੀਆਂ ਉਹ ਰੱਖੀਆਂ ਹੋਈਆਂ ਸੀ ਜਿਹੜੀਆਂ ਉਹਨਾਂ ਦੀਆਂ ਨਹੀਂ ਸੀ।
ਸਾਰੇ ਪਾਸੇ ਖਿਲਾਰਾ ਪਿਆ ਪਿਆ ਸੀ ਉਹਨਾਂ ਦੇ ਆਪਦੇ ਰੂਮ ਦੇ ਵਿੱਚ ਵੀ। ਫਿਰ ਉਹ ਜਾ ਕੇ ਬੱਚਿਆਂ ਦਾ ਕਮਰਾ ਚੈੱਕ ਕਰਦਾ, ਪਰ ਇੱਥੇ ਸਾਰੀ ਕਹਾਣੀ ਉਲਟ ਸੀ। ਬੱਚਿਆਂ ਦਾ ਕਮਰਾ ਪਹਿਲਾਂ ਨਾਲੋਂ ਵੀ ਜ਼ਿਆਦਾ ਚੰਗੀ ਤਰ੍ਹਾਂ ਸਜਾਇਆ ਗਿਆ ਸੀ ਅਤੇ ਸਾਰੀਆਂ ਚੀਜ਼ਾਂ ਆਪਣੀ ਜਗ੍ਹਾ ਤੇ ਸੀ। ਫਿਰ ਜਦੋਂ ਜੇਮਸ ਆਪਣੇ ਕਮਰੇ ਮਾਸਟਰ ਬੈੱਡਰੂਮ ਦੇ ਵਿੱਚ ਆਉਂਦਾ ਹੈ ਤਾਂ ਉਹ ਦੇਖਦਾ ਤੇ ਉਹਦੇ ਵਿੱਚ ਵੀ ਪੂਰੀ ਤਰ੍ਹਾਂ ਖਿਲਾਰਾ ਪਿਆ ਹੋਇਆ ਸੀ। ਇਹੋ ਜਿਹਾ ਨਹੀਂ ਸੀ ਕਿ ਉਹਦੇ ਵਿੱਚ ਕਚਰਾ ਸੀ, ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਪਈਆਂ ਸੀ ਜਿਹਨਾਂ ਬਾਰੇ ਉਹ ਸੋਚ ਵੀ ਨਹੀਂ ਸਕਦਾ ਸੀ। ਕੁਝ ਦਵਾਈਆਂ ਪਈਆਂ ਸੀ, ਇੱਕ ਟਾਵਲ ਵਿਛਾਇਆ ਹੋਇਆ ਸੀ ਜਿਹਦੇ ਉੱਪਰ ਚਾਕੂ ਰੱਖੇ ਹੋਏ ਸੀ ਔਰ ਇੱਕ ਲੈਪਟਾਪ ਸੀ ਜਿਹੜਾ ਖੁੱਲ੍ਹਾ ਪਿਆ ਸੀ। ਉਹ ਲੈਪਟਾਪ ਜੇਮਸ ਦੇ ਪਰਿਵਾਰ ਦਾ ਸੀ, ਪਰ ਉਹ ਖਰਾਬ ਸੀ। ਜੇਮਸ ਜਦੋਂ ਉਹਨੂੰ ਹੱਥ ਲਾਉਂਦਾ ਤਾਂ ਉਹ ਔਨ ਹੋ ਜਾਂਦਾ। ਜੇਮਸ ਸੋਚਦਾ ਵੀ ਉਹ ਤਾਂ ਖਰਾਬ ਸੀ, ਇਹ ਚਾਲੂ ਕਿਹਨੇ ਕੀਤਾ? ਪਰ ਜਦੋਂ ਉਹਦੇ ਲੈਪਟਾਪ 'ਤੇ ਜੇਮਸ ਉਂਗਲਾਂ ਚਲਾਉਂਦਾ ਤਾਂ ਉਹਨੂੰ ਕੀਤਾ ਹੋਇਆ ਕੰਮ, ਲਾਸਟ ਕੰਮ ਕੀਤਾ ਹੋਇਆ ਦਿਖਾਈ ਦਿੰਦਾ ਹੈ। ਦੇਖਦਾ ਕਿ ਬਹੁਤ ਲੰਬੀ ਲਿਸਟ ਬਣੀ ਹੋਈ ਸੀ, ਉਸ ਲਿਸਟ ਦੇ ਉੱਪਰ ਲਿਖਿਆ ਹੋਇਆ ਸੀ ਦੀ ਓਮਨੀਵੋਰ ਟਰਾਇਲਸ। ਉਸ ਤੋਂ ਬਾਅਦ ਇੱਕ ਥੱਲੇ ਲਿਖਿਆ ਹੋਇਆ ਸੀ rehabilitation for rat like people, ਮਤਲਬ ਕਿ ਚੂਹੇ ਵਰਗੀ ਜ਼ਿੰਦਗੀ ਜਿਉਣ ਵਾਲੇ ਲੋਕਾਂ ਦਾ ਇਲਾਜ। ਉਹਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ ਸੀਗੀਆਂ। ਜਿਹੜਾ ਜੇਮਸ ਦਾ ਪਰਿਵਾਰ ਸੀ ਉਹਨਾਂ ਨੂੰ ਇੱਕ ਸਬਜੈਕਟ ਲਿਖਿਆ ਹੋਇਆ ਸੀ, ਸਬਜੈਕਟ ਵੱਲੋਂ ਵਜੋਂ ਮੰਨਿਆ ਹੋਇਆ ਸੀਗਾ ਤੇ ਉਹਦੇ ਵਿੱਚ ਇਹੋ ਜਿਹੀਆਂ ਜਾਣਕਾਰੀਆਂ ਲਿਖੀਆਂ ਹੋਈਆਂ ਸੀ ਜੋ ਕਿ ਕਿਸੇ ਨੂੰ ਬਹੁਤ ਜ਼ਿਆਦਾ ਨੇੜੇ ਤੋਂ ਦੇਖ ਕੇ ਜਾਂ ਲਗਾਤਾਰ ਨਿਗਾਹ ਰੱਖ ਕੇ ਦਿਨ ਰਾਤ ਹੀ ਇਕੱਠੀਆਂ ਕੀਤੀਆਂ ਜਾ ਸਕਦੀਆਂ ਸੀਗੀਆਂ। ਉਹਦੇ ਉੱਪਰ ਇਹ ਲਿਖਿਆ ਹੋਇਆ ਸੀ ਕਿ ਜਿਹੜਾ ਜੇਮਸ ਹੈ ਅਤੇ ਬ੍ਰਿਟਨੀ ਨੇ ਉਹ ਇੱਕ ਬੱਚਾ ਪੈਦਾ ਕਰਨ ਦਾ ਪਲਾਨ ਬਣਾ ਰਹੇ ਨੇ ਤੇ ਉਹਦੇ ਵਿੱਚ ਬ੍ਰਿਟਨੀ ਨੂੰ ਇੱਕ ਕ੍ਰੀਏਚਰ ਲਿਖਿਆ ਹੋਇਆ ਸੀਗਾ ਕਿ ਕ੍ਰੀਏਚਰ ਨੂੰ ਠੀਕ ਕਰਨਾ ਹੈ, ਇਸ ਤਰ੍ਹਾਂ ਕੁਝ ਲਿਖਿਆ ਹੋਇਆ ਸੀਗਾ। ਉਸ ਤੋਂ ਬਾਅਦ ਉਹ ਉਹਦੇ ਉੱਪਰ ਲਿਖਿਆ ਹੋਇਆ ਸੀ ਕਿ ਉਹ ਬੱਚਾ ਪੈਦਾ ਕਰਨਾ ਚਾਹੁੰਦੇ ਨੇ, ਪਰ ਉਹਨਾਂ ਨੂੰ ਇਹ ਬੱਚਾ ਪੈਦਾ ਕਰਨ ਵਾਲੀ ਸੋਚ ਹੈ ਜਿਹੜੀ ਉਹ ਛੱਡਣੀ ਚਾਹੀਦੀ ਹੈ ਤੇ ਆਪਣੇ ਜਿਹੜੇ ਬੱਚੇ ਨੇ ਦੋ ਉਹਨਾਂ 'ਤੇ ਧਿਆਨ ਦੇਣਾ ਚਾਹੀਦਾ ਹੈ। ਫਿਰ ਉਹ 'ਤੇ ਅੱਗੇ ਮਤਲਬ ਕਿ ਕੁਝ ਬੇਹੋਸ਼ੀ ਦੀਆਂ ਦਵਾਈਆਂ ਲਿਖੀਆਂ ਹੋਈਆਂ ਸੀ ਕਿ ਕਿਵੇਂ ਕਿਸੇ ਨੂੰ ਬੇਹੋਸ਼ ਕਰਨਾ ਹੈ, ਕਿਵੇਂ ਕਿਸੇ ਦਾ ਆਪਰੇਸ਼ਨ ਕਰਨਾ ਹੈ, ਇਹ ਵੀ ਲਿਖਿਆ ਗਿਆ ਸੀ। ਉਹਦੇ ਵਿੱਚ ਲਿਖਿਆ ਗਿਆ ਸੀ ਕਿ ਉਹ ਉਹਨਾਂ ਦਾ ਉਹਨਾਂ ਨੂੰ ਠੀਕ ਕਰਨ ਵਾਸਤੇ ਉਹਨਾਂ ਦੇ ਜਿਹੜੇ ਹੱਥ ਨੇ ਉਹ ਕੱਟਣੇ ਪੈਣਗੇ, ਉਹਨਾਂ ਦੇ ਜੈਂਡਰ ਚੇਂਜ ਕਰਨੇ ਪੈਣਗੇ ਔਰ ਹੋਰ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਲਿਖੀਆਂ ਹੋਈਆਂ ਜਿਹੜੀਆਂ ਨਾਲ ਉਹ ਦੇਖ ਕੇ ਚੌਂਕ ਗਏ। ਜਿਹੜੇ ਉਹ ਚਾਕੂ ਸੀ ਉਹ ਮਹਿਸੂਸ ਕਰਦੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹ ਉਹਨਾਂ ਵਾਸਤੇ ਹੀ ਸੀ, ਉਹਨਾਂ ਚਾਕੂਆਂ ਨਾਲ ਹੀ ਉਹਨਾਂ ਦਾ ਜਿਹੜਾ ਆਪਰੇਸ਼ਨ ਹੈ ਉਹ ਕਰਨ ਵਾਲਾ ਸੀ। ਹੁਣ ਤੱਕ ਜਿਹੜੀ ਕਹਾਣੀ ਹੈ ਤੁਸੀਂ ਤੁਹਾਨੂੰ ਸਮਝ ਆ ਗਈ ਹੋਵੇਗੀ, ਤੁਹਾਨੂੰ ਪਤਾ ਲੱਗ ਚੁੱਕਿਆ ਹੋਵੇਗਾ। ਹੁਣ ਤੁਹਾਨੂੰ ਇਹ ਤੋਂ ਪਹਿਲਾਂ ਜੋ ਹੋਇਆ ਸੀ ਪੰਦਰਾਂ ਮਿੰਟ ਪਿੱਛੇ ਤੁਹਾਨੂੰ ਲੈ ਕੇ ਚੱਲਦੇ ਹਾਂ। ਜਦੋਂ ਹਥੌੜਾ ਲੈ ਕੇ ਜੇਮਸ ਜਿਹੜਾ ਉਹ ਅੰਦਰ ਐਂਟਰ ਹੋਇਆ ਸੀ ਤਾਂ ਜਦੋਂ ਜੇਮਸ ਨੇ ਦਰਵਾਜ਼ਾ ਖੋਲ੍ਹਿਆ ਆਪਣੇ ਰੂਮ ਦਾ, ਜਦੋਂ ਖੋਲ੍ਹਣ ਲੱਗਦਾ ਹੈ ਇੱਕ ਅੰਦਰ ਲਿਵਿੰਗ ਰੂਮ ਦੇ ਵਿੱਚ ਜਾਣ ਵਾਸਤੇ ਜਾਂ ਅੱਗੇ ਅੰਦਰ ਆਪਣੇ ਕਮਰੇ ਦੇ ਵਿੱਚ ਜਾਣ ਵਾਸਤੇ, ਤਾਂ ਅੰਦਰੋਂ ਉਸ ਦਰਵਾਜ਼ੇ ਨੂੰ ਕੋਈ ਧੱਕ ਰਿਹਾ ਸੀ। ਜਦੋਂ ਉਹਨੇ ਹੋਰ ਜ਼ੋਰ ਲਾ ਕੇ ਅੰਦਰ ਦੇਖਿਆ ਤਾਂ ਉਹਨੂੰ ਕੋਈ ਵੀ ਦਿਖਾਈ ਨਹੀਂ ਦਿੰਦਾ। ਫਿਰ ਜਦੋਂ ਉਹ ਜ਼ੋਰ ਨਾਲ ਧੱਕਦਾ ਤਾਂ ਥੋੜ੍ਹੀ ਜਿਹੀ ਬਿੱਲ ਜਿਹੜੀ ਦਰਵਾਜ਼ੇ 'ਚ ਬਣ ਜਾਂਦੀ ਹੈ। ਜਦੋਂ ਬਿੱਲ ਰਾਹੀਂ ਸਾਈਡ 'ਤੇ ਦੇਖਦਾ ਤਾਂ ਉਹਨੂੰ ਇੱਕ ਵਿਅਕਤੀ ਖੜ੍ਹਾ ਦਿਖਾਈ ਦਿੱਤਾ, ਦੋ ਅੱਖਾਂ ਜੋ ਉਹਦੇ ਵੱਲ ਘੂਰ ਰਹੀਆਂ ਸੀ। ਉਹ ਵਿਅਕਤੀ ਨੇ ਕਿਹਾ ਕਿ "This is not your house." ਇਹ ਕਹਿ ਕੇ ਉਹਨੇ ਦਰਵਾਜ਼ਾ ਧੜੰਮ ਦੇ ਕੇ ਬੰਦ ਕਰਤਾ। ਜੇਮਸ ਨੂੰ ਬਹੁਤ ਗੁੱਸਾ ਆਇਆ, ਉਹਨੇ ਉਹ ਹਥੌੜਾ ਲੈ ਕੇ ਦਰਵਾਜ਼ਾ ਤੋੜਿਆ ਤੇ ਉਸ ਬੰਦੇ ਨੂੰ ਫੜ ਕੇ ਬਾਹਰ ਖਿੱਚ ਲਿਆਇਆ। ਬਾਹਰ ਖਿੱਚ ਕੇ ਉਹਨੇ ਉਹਨੂੰ ਫੜ ਲਿਆ। ਉਦੋਂ ਤੱਕ ਬ੍ਰਿਟਨੀ ਨੇ ਨੌਂ ਇੱਕ ਇੱਕ ਤੇ ਕਾਲ ਕੀਤੀ ਹੋਈ ਸੀ, ਪੁਲਿਸ ਵੀ ਆਉਣ ਵਾਲੀ ਹੀ ਸੀ, ਤਾਂ ਉਹਨੇ ਉਹਨੂੰ ਥੋੜ੍ਹੇ ਦੇ ਜਿਵੇਂ ਕਹਿ ਦਈਏ ਕਿ ਉਹਦੇ ਨਾਲ ਘੂਰ ਕੇ ਰੱਖਿਆ ਤੇ ਉਦੋਂ ਤੱਕ ਪੁਲਿਸ ਆ ਗਈ ਤੇ ਉਸ ਵਿਅਕਤੀ ਨੂੰ ਫੜ ਕੇ ਲੈ ਜਾਂਦੀ ਹੈ। ਉਸ ਤੋਂ ਬਾਅਦ ਹੈ ਜਿਹੜੀ ਉਹ ਗੱਲ ਨਿਕਲ ਕੇ ਆਉਂਦੀ ਹੈ ਕਿ ਇਸ ਵਿਅਕਤੀ ਦਾ ਨਾਮ ਅਜੀਕੇਲ ਸੀ, ਜਿਸ ਦੀ ਕਿ ਉਮਰ ਤੇਈ ਸਾਲ ਦੀ ਸੀ।
ਉਸਨੇ ਘਰ ਦੇ ਵਿੱਚ ਆਉਣ ਲਈ ਇੱਕ ਰਸਤਾ ਲੱਭ ਲਿਆ ਸੀ ਅਤੇ ਉਹ ਸੈਕਿੰਡ ਫਲੋਰ ਦੇ ਬਾਥਰੂਮ ਦੇ ਵਿੱਚ ਹੀ ਜ਼ਿਆਦਾ ਸਮਾਂ ਰਹਿੰਦਾ ਸੀ। ਉਹ ਉਹਨਾਂ ਦੇ ਘਰ ਵਿੱਚ ਹੀ ਰਹਿ ਰਿਹਾ ਸੀ, ਪਰ ਉਹਨਾਂ ਨੂੰ ਹੁਣ ਤੱਕ ਪਤਾ ਨਹੀਂ ਸੀ ਲੱਗਿਆ।
ਉਸ ਬੰਦੇ ਨੇ ਜੇਲ੍ਹ ਦੇ ਵਿੱਚ ਵੀ ਉਸ ਤੋਂ ਬਾਅਦ ਇੱਕ ਵਿਅਕਤੀ ਤੇ ਹਮਲਾ ਕੀਤਾ ਜਿਹਦੀ ਕਿ ਮੌਤ ਹੋ ਗਈ ਸੀ। ਇਹ ਸਭ ਕਰਦੇ ਉਸ ਨੂੰ ਇੱਕ ਗਾਰਡ ਨੇ ਦੇਖ ਲਿਆ ਸੀ। ਤਾਂ ਉਹ ਤੋਂ ਬਾਅਦ ਉਹ ਬੰਦਾ ਕੁਝ ਸਮਾਂ ਹਸਪੀਟਲ ਦੇ ਵਿੱਚ ਵੀ ਰਿਹਾ, ਉਹਦੇ ਦਿਮਾਗ ਦਾ ਇਲਾਜ ਚੱਲਦਾ ਰਿਹਾ। ਤਾਂ ਬ੍ਰਿਟਨੀ ਅਤੇ ਜੇਮਸ ਇੰਨੇ ਡਰ ਚੁੱਕੇ ਸੀ ਹੁਣ ਤੱਕ ਕਿ ਉਹਨਾਂ ਨੇ ਆਪਣਾ ਸਾਰਾ ਉਹ ਘਰ ਖਾਲੀ ਕੀਤਾ, ਉਹਨੂੰ ਛੱਡ ਕੇ ਆਪਣੇ ਦੇਸ਼ ਚਲੇ ਗਏ ਤੇ ਹੁਣ ਤੱਕ ਉਹਨਾਂ ਦਾ ਪਤਾ ਨਹੀਂ ਕਿ ਉਹ ਕਿੱਥੇ ਰਹਿੰਦੇ ਆ। ਮਤਲਬ ਕਿ ਉਹਨਾਂ ਨੇ ਦੁਬਾਰਾ ਇਸ ਮੁੱਦੇ ਤੇ ਗੱਲ ਵੀ ਨਹੀਂ ਕੀਤੀ। ਉਹ ਚਾਹੁੰਦੇ ਨਹੀਂ ਸੀ ਕਿ ਕਿਸੇ ਨੂੰ ਉਹਨਾਂ ਦੀ ਲੋਕੇਸ਼ਨ ਦਾ ਪਤਾ ਲੱਗੇ। ਜਿਹੜਾ ਅਜ਼ੀਕੀਅਲ ਸੀ ਉਹ ਹਲੇ ਵੀ ਜੇਲ੍ਹ 'ਚ ਹੈ, ਤੇਈ ਸਾਲ ਦੀ ਉਹਦੀ ਉਦੋਂ ਉਮਰ ਸੀ ਉੱਨੀ ਦੇ ਵਿੱਚ। ਸੋ ਇਹ ਸੀ ਜੀ ਕਹਾਣੀ ਇੱਕ ਪਰਿਵਾਰ ਦੀ, ਜਿਹਦੇ ਨਾਲ ਕੀ ਕੀ ਘਟਨਾਵਾਂ ਵਾਪਰੀਆਂ ਤੇ ਕਿਵੇਂ ਇੱਕ ਛੋਟੀ ਛੋਟੀ ਗੱਲ ਨੂੰ ਇਗਨੋਰ ਕਰਨ ਦਾ ਨਤੀਜਾ ਉਹਨਾਂ ਨੂੰ ਵੱਡਾ ਭੁਗਤਣਾ ਪੈਂਦਾ ਸੀ। ਉਹਨਾਂ ਨੂੰ ਸਿਰਫ ਉਹਨਾਂ ਦੇ ਉੱਥੇ ਅਮਰੀਕਾ ਵਾਪਸ ਜਾਣ ਦੇ ਹੀ ਇੱਕ ਡਿਸੀਜਨ ਨੇ ਉਹਨਾਂ ਦੀ ਜਾਨ ਬਚਾ ਲਈ ਸੀ। ਜੇ ਉਹ ਵਾਪਸ ਨਾ ਜਾਂਦੇ ਤਾਂ ਸ਼ਾਇਦ ਉਹਨਾਂ ਨਾਲ ਕੋਈ ਵੱਡੀ ਘਟਨਾ ਵਾਪਰ ਜਾਂਦੀ। ਸੋ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਉਹਨਾਂ ਤੇ ਧਿਆਨ ਦੇਣਾ ਚਾਹੀਦਾ ਹੈ। ਸੋ ਇਸ ਤੋਂ ਬਾਅਦ ਮਿਲਦੇ ਹਾਂ ਜੀ ਕਿਸੇ ਹੋਰ ਇਸੇ ਤਰ੍ਹਾਂ ਦੀ ਵੀਡੀਓ ਦੇ ਨਾਲ। ਉਮੀਦ ਹੈ ਤੁਹਾਨੂੰ ਵੀਡੀਓ ਬਣਾਉਣ ਦਾ ਤੇ ਸਟੋਰੀ ਦੱਸਣ ਦਾ ਤਰੀਕਾ ਸਾਡਾ ਪਸੰਦ ਆਇਆ ਹੋਵੇਗਾ। ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਸਾਡੀ ਸਪੋਰਟ ਕਰਿਓ। ਸਾਡਾ YouTube channel ਨਵਾਂ ਹੀ ਹੈ, ਸੋ ਜੱਸਾ ਘਨੌਰ ਸਾਡਾ YouTube channel ਹੈ ਤੇ Facebook page ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।